ਅੰਮ੍ਰਿਤਸਰ ਦੇ ਕੋਰਟ ਰੋਡ ਤੇ ਗੱਡੀਆਂ ਦੇ ਆਪਸ ਵਿੱਚ ਟਕਰਾਉਣ ਕਾਰਨ ਐਕਸੀਡੈਂਟ ਹੋਣ ਦੀ ਖਬਰ ਹੈ। ਮਿਲੀ ਜਾਣਕਾਰੀ ਮੁਤਾਬਕ ਇੱਕ ਲੜਕੀ ਗੱਡੀ ਚਲਾ ਰਹੀ ਸੀ ਤਾਂ ਉਸ ਕੋਲੋਂ ਅਚਾਨਕ ਰੇਸ ਜ਼ਿਆਦਾ ਦਿੱਤੇ ਜਾਣ ਕਾਰਨ ਅੱਗੇ ਚੱਲ ਰਹੀਆਂ ਗੱਡੀਆਂ ਵਿੱਚ ਉਸ ਦੀ ਗੱਡੀ ਟਕਰਾ ਗਈ, ਜਿਸ ਦੇ ਚੱਲਦੇ ਗੱਡੀਆਂ ਦਾ ਕਾਫੀ ਨੁਕਸਾਨ ਹੋਇਆ ਹੈ। ਇਹਨਾਂ ਵਿੱਚੋਂ ਦੋ ਆਰਮੀ ਅਤੇ ਦੋ ਆਮ ਲੋਕਾਂ ਦੀਆਂ ਗੱਡੀਆਂ ਦਾ ਨੁਕਸਾਨ ਹੋਇਆ ਹੈ। ਨੁਕਸਾਨੀਆਂ ਗਈਆਂ ਗੱਡੀਆਂ ਦੇ ਮਾਲਕਾਂ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਪਿੱਛੇ ਗੱਡੀ ਡਰਾਈਵ ਕਰ ਰਹੀ ਲੜਕੀ ਕੋਲੋਂ ਗੱਡੀ ਦੀ ਰੇਸ ਜ਼ਿਆਦਾ ਦੇਣ ਕਾਰਨ ਉਸ ਦੀ ਗੱਡੀ ਅੱਗੇ ਚੱਲ ਰਹੀਆਂ ਗੱਡੀਆਂ ਨਾਲ ਟਕਰਾਉਣ ਕਾਰਨ ਗੱਡੀਆਂ ਦਾ ਕਾਫੀ ਨੁਕਸਾਨ ਹੋ ਗਿਆ, ਪਰ ਕਿਸੇ ਨੂੰ ਵੀ ਸੱਟ ਲੱਗਣ ਤੋਂ ਬਚਾ ਰਿਹਾ। ਪਰ ਗੱਡੀ ਚਲਾ ਰਹੀ ਲੜਕੀ ਨੂੰ ਥੋੜ੍ਹੀ ਸੱਟ ਲੱਗਣ ਕਾਰਨ ਉਸ ਨੂੰ ਇਲਾਜ ਲਈ ਹਸਪਤਾਲ ਲਿਜਾਇਆ ਗਿਆ ਹੈ। ਮੌਕੇ ਤੇ ਪੁੱਜੇ ਥਾਣਾ ਸਿਵਲ ਲਾਈਨਜ਼ ਦੇ ਪੁਲਿਸ ਅਧਿਕਾਰੀ ਨੇ ਕਿਹਾ ਕਿ ਉਹਨਾਂ ਨੂੰ ਇਸ ਐਕਸੀਡੈਂਟ ਬਾਰੇ ਸੂਚਨਾ ਮਿਲੀ ਸੀ। ਫਿਲਹਾਲ ਕਿਸੇ ਜਾਨੀ ਨੁਕਸਾਨ ਦਾ ਬਚਾਅ ਹੈ ਅਤੇ ਗੱਡੀਆਂ ਦਾ ਨੁਕਸਾਨ ਜ਼ਰੂਰ ਹੋਇਆ ਹੈ। ਉਹਨਾਂ ਕਿਹਾ ਕਿ ਉਹਨਾਂ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਅਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਬਿਲਕੁਲ, ਆ ਕੋਟ ਰੋਡ ਦੇ ਉੱਤੇ ਉਹ ਹੋਇਆ ਆ ਜੀ। ਇੱਕ ਪਿੱਛੋਂ ਲੇਡੀ, ਟ੍ਰੈਫਿਕ ਮੂਵ ਕਰ ਰਹੀ ਸੀ ਸਲੋ ਸਲੋ।
ਠੀਕ ਹੈ ਜੀ।
ਇੱਕ ਲੇਡੀ ਆਈ ਪਿੱਛੋਂ ਕਰੇਟਾ ਗੱਡੀ ਦੇ, ਪਤਾ ਨਹੀਂ ਇੱਕਦਮ ਬੌਂਦਲ ਗਈ ਕਿ ਰੇਸ ਤੇ ਪੈਰ ਆ ਗਿਆ, ਕੀ ਹੋਇਆ, ਉਹਨੇ ਪਿੱਛੋਂ ਐਡੀ ਜ਼ੋਰ ਨਾਲ ਇੰਪੈਕਟ ਤੁਹਾਡੇ ਸਾਹਮਣੇ ਸਾਰੇ ਘਰ ਤੇ ਵਿੱਚੋਂ ਗੱਡੀਆਂ ਨੂੰ ਇੰਨਾ ਜ਼ਿਆਦਾ ਇੰਪੈਕਟ ਲੱਗਾ। ਸੱਟ ਬਚਾਈ ਆ ਜੀ। ਉਹ ਲੇਡੀ ਜਿਹੜੀ ਪਿੱਛੋਂ ਆਣ ਕੇ ਵੱਜੀ, ਉਹਦੇ I think ਕੋਈ ਇੰਟਰਨਲ ਹੋਏਗੀ ਮਾੜੀ ਮੋਟੀ, ਬਾਕੀ ਮੈਡੀਕਲ ਹੀ ਲੈ ਗਏ।
ਉਹਦੇ ਇੰਜਰੀ ਹੋਈ ਆ। ਤੇ ਦੂਜੀਆਂ ਗੱਡੀਆਂ ਦੇ ਤਾਂ ਨਹੀਂ ਕੋਈ ਕਿਸੇ ਦਾ?
ਨਹੀਂ, ਦੂਜੀਆਂ ਦੇ ਇੱਕ ਆਰਮੀ ਦੇ ਕੈਪਟਨ ਸਾਹਿਬ ਸੀ, ਉਹ ਆਪਦੀ ਜਿਹੜੀ ਅੱਗੇ ਗੱਡੀ ਸੀ ਉਹ ਚਲੇ ਗਏ, ਸਿਕਿਉਰਿਟੀ ਰੀਜ਼ਨਸ ਦੇ ਕਾਰਨ ਹੋ ਸਕਦਾ ਵੀ ਨਹੀਂ ਰੁਕੇ।
ਇਹ ਇੱਥੇ ਕੋਰਟ ਕੰਪਲੈਕਸ ਦੇ ਨਜ਼ਦੀਕ ਐਕਸੀਡੈਂਟ ਹੋਇਆ ਆ। ਬਾਕੀ ਅਸੀਂ ਮੌਕੇ ਤੇ ਆਏ ਆ ਤੇ ਸਾਰਾ ਚੈੱਕ ਕਰ ਰਹੇ ਆ ਤੇ ਬਾਕੀ ਵੇਖਦੇ ਆ ਕਿ ਜੋ ਕੰਪਲੇਨੈਂਟ ਕੀ ਕਹਿੰਦੇ, ਉਹਦੇ ਮੁਤਾਬਕ ਕਾਰਵਾਈ ਕਰਾਂਗੇ। ਤਿੰਨ ਗੱਡੀਆਂ ਲੱਗੀਆਂ ਨੇ, ਬਾਕੀ ਅਸੀਂ ਸਾਰਾ ਚੈੱਕ ਕਰ ਰਹੇ ਹਾਂ, ਵੈਰੀਫਾਈ ਕਰਨੇ ਕਿ ਕੀ ਕੰਪਲੇਂਟ ਦਿੰਦੇ, ਉਹਦੇ ਅਕੋਰਡਿੰਗਲੀ ਵੇਖਦੇ ਹਾਂ। ਤੇ ਅਜੇ ਇਸ ਸਟੇਜ ਤੇ ਨਹੀਂ ਕੋਈ ਕਹਿ ਸਕਦੇ, ਇੱਕ ਵਾਰੀ ਸਾਰਾ ਵੈਰੀਫਾਈ ਕਰਕੇ।
ਇਹ ਆਰਮੀ ਵਾਲਿਆਂ ਦੀ ਵੀ ਗੱਡੀ ਵੀ ਵਿੱਚ ਹੈਗੀ?
ਹਾਂ, ਇੱਕ ਗੱਡੀ ਆਰਮੀ ਦੀ ਹੈ।